ਫਿਰ ਸਵੇਰ ਨੂੰ ਧੁੰਦ ਪਈ ਹੁੰਦੀ ਹੈ ਤੇ ਉਸ ਵਜ੍ਹਾ ਨਾਲ ਉੱਠਿਆ ਨਹੀਂ ਜਾਂਦਾ, ਤਾਂ ਕਰਕੇ।
ਹੂੰ ਹੂੰ। ਜੇ ਕੱਲ੍ਹ ਵੀ ਲੇਟ ਹੋ ਗਏ ਨਾ ਚੀਜ਼ ਮਿਲੀ ਤੇ?
ਕੋਈ ਨਹੀਂ, ਮੈਂ ਐਡਵਾਂਸ ਇਹਨਾਂ ਨੂੰ ਪੈਸੇ ਦੇ ਦੇਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ, ਮੈਂ ਹਾਂ ਤੁਹਾਡਾ ਨੀਰੂ। ਸਰਦੀਆਂ ਸ਼ੁਰੂ ਹੁੰਦਿਆਂ ਸਾਰ ਹੀ ਲੋਕਾਂ ਨੂੰ ਜਿਹੜੀ ਹੈ ਗੁੜ ਦੀ ਭਾਲ ਰਹਿੰਦੀ ਹੈ।
ਹਾਂ, ਭੰਗੀ
ਉੱਥੇ ਹੀ ਦੱਸਦੀ ਹੈ ਕਿ ਵਧੀਆ ਤਰੀਕੇ ਦੇ ਨਾਲ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਉੱਥੇ ਜਿਹੜਾ ਪਸੰਦ ਲੋਕਾਂ ਦੀ ਬਣ ਜਾਂਦੀ ਹੈ ਕਿ ਵਧੀਆ ਗੁੜ ਕਿੱਥੋਂ ਤੇ ਕਿਵੇਂ ਮਿਲੇਗਾ।
ਨਹੀਂ ਨੰਬਰ ਪਤਾ ਨਹੀਂ, ਪੁੱਛ ਕੇ ਦੇ।
ਉੱਥੇ ਦੱਸਦੀ ਹੈ ਕਿ ਜ਼ਿਲ੍ਹਾ ਪਠਾਨਕੋਟ ਦਾ ਸਰਹੱਦੀ ਏਰੀਆ ਪਿੰਡ ਪਹਾੜੀਪੁਰ, ਜਿੱਥੇ ਕਿ ਟੋਪ ਦਾ ਨਾਮ ਜਿਹੜਾ ਹੈ ਦੀਪੂ ਬੇਲਣੇ ਵਾਲੇ ਹੋਣਾ ਦਾ ਵਸਦਾ, ਜਿੱਥੇ ਲੋਕ ਜਿਹੜੇ ਆ ਉੱਥੇ ਆ ਕੇ ਗੁੜ ਖਰੀਦਦੇ ਨੇ।
ਮੁੰਡਾ ਹੀ ਆ। ਨਹੀਂ ਜ਼ਿਆਦਾ ਥੋੜ੍ਹੀ, ਤੁਹਾਡੇ ਨਾਲ ਜ਼ਿਆਦਾ ਹੋਏਗੀ, ਪੈਂਤੀ ਚਾਲੀ ਸਾਲ ਦੇ। ਨਾਲ ਹੀ ਆ ਸਾਹਮਣੇ ਗੁਰਦੁਆਰੇ ਦੇ ਨਾਲ ਹੀ ਆ।
ਉੱਥੇ ਸਾਡੇ ਨਾਲ ਦੀਪੂ ਬਾਈ ਮੌਜੂਦ ਹੈ, ਉੱਥੇ ਤੁਹਾਨੂੰ ਦੱਸਾਂਗੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿਵੇਂ ਉਹ ਜਿਹੜੀ ਦਿਨਚਰਿਆ ਜਿਹੜੀ ਉਹਨਾਂ ਦੀ ਰਹਿੰਦੀ ਹੈ ਤੇ ਕਿਵੇਂ ਕਿਸ ਪ੍ਰਕਿਰਿਆ ਦੇ ਨਾਲ ਜਿਹੜਾ ਗੁੜ ਜਿਹੜਾ ਤਿਆਰ ਕੀਤਾ ਜਾਂਦਾ।
ਭੰਗੀ ਦਾ ਨਾਮ ਹਾਂਜੀ ਹਾਂਜੀ
ਕਿਉਂਕਿ ਦੀਪੂ ਭਈਆ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਮ ਠੀਕ ਹੋ?
ਹਾਂਜੀ, ਠੀਕ ਠਾਕ ਹੈ, ਵਧੀਆ ਜੀ।
ਕਿਵੇਂ ਦਾ ਦਿਨਚਰਿਆ ਦੀਪੂ ਭਈਆ ਰਹਿੰਦਾ ਔਰ ਕਿੰਨੇ ਵਾਲੇ ਕਿੰਨੇ ਵਜੇ ਸਵੇਰੇ ਤੁਸੀਂ ਇੱਥੇ ਬੇਲਣੇ ਤੇ ਆਉਂਦੇ ਹੋ?
ਅਸੀਂ ਮੈਡਮ ਲਗਭਗ ਸਾਢੇ ਕੁ ਪੰਜ ਵਜੇ ਸਵੇਰੇ ਪਹੁੰਚ ਜੀਦਾ ਇੱਥੇ, ਛੇ ਵਜੇ ਦੇ ਵਿੱਚ ਵਿੱਚ ਨਾ।
ਹਮ ਰੂਟੀਨ ਸਾਢੇ ਪੰਜ ਦੀ ਹੁੰਦੀ ਹੈ?
ਹਾਂਜੀ। ਰੂਟੀਨ ਮੰਨ ਲਓ ਵੀ ਸਾਢੇ ਪੰਜ ਵਜੇ ਘਰੋਂ ਉੱਠਣਾ ਹੀ ਉੱਠਣਾ, ਛੇ ਵਜੇ ਦੇ ਕਰੀਬ ਕਰੀਬ ਇੱਥੇ ਆ ਕੇ ਕੰਮ ਸ਼ੁਰੂ ਕਰ ਦਈਦਾ ਜੀ।
ਹੂੰ ਹੂੰ ਤੇ ਪਹਿਲਾ ਕੰਮ ਕੀ ਰਹਿੰਦਾ ਤੁਹਾਡਾ ਤੇ ਸਾਢੇ ਪੰਜ ਆ ਕੇ ਜਿਹੜਾ?
ਸਾਢੇ ਪੰਜ ਵਜੇ ਆ ਕੇ ਭਾਂਡੇ ਸਾਰੇ ਸਾਡੇ ਧੋਤੇ ਹੁੰਦੇ ਆ ਜੀ, ਭਾਂਡੇ ਧੋਤੇ ਹੁੰਦੇ ਆ ਬਸ, ਤੇ ਇੰਜਨ ਸਟਾਰਟ ਕਰਕੇ ਰੋਹ ਕੱਢਣੀ ਸ਼ੁਰੂ ਕਰ ਦੇਣਾ।
ਹੂੰ
ਸਾਰਿਆਂ ਨਾਲੋਂ ਪਹਿਲਾ ਕੰਮ ਸਾਡਾ ਇਹੋ ਹੀ ਹੈ ਜੀ ਇੱਥੇ ਆ ਕੇ।
ਅੱਛਾ ਦੀਪੂ ਭਈਆ, ਹੋਰ ਇੱਕ ਗੱਲ ਦੇਖੀ, ਤੁਹਾਡਾ ਜਿਹੜਾ ਇੰਜਨ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਬਹੁਤ ਵੱਡਾ ਨਾ, ਸਾਈਜ਼ ਦੇ ਵਿੱਚ ਵੱਡਾ ਹੈ। ਜੇਕਰ ਕਿ ਲੋਕਲ ਗੱਲਬਾਤ ਕੀਤੀ ਜਾਵੇ, ਜਿਵੇਂ ਪ੍ਰਵਾਸੀਆਂ ਨੇ ਜਿਹੜਾ ਲਗਾਈ ਹੁੰਦੀ, ਉਹ ਬਹੁਤ ਛੋਟਾ ਜਿਹਾ ਹੁੰਦਾ ਹੈ।
ਹਾਂਜੀ
ਕੀ ਫਰਕ ਹੈਗਾ ਦੋਨਾਂ ਵਿੱਚ?
ਹਾਂਜੀ। ਕੁਆਲਿਟੀ ਮੰਨ ਲਓ ਇਹਦਾ ਜੂਸ ਜ਼ਿਆਦਾ ਨਿਕਲ ਜੂ, ਜਿਹੜੇ ਛੋਟੇ ਹੁੰਦੇ ਉਹ ਜੂਸ ਜ਼ਿਆਦਾ ਕੱਢਣਗੇ, ਘੱਟ ਕੱਢਣਗੇ, ਤੇ ਇਹਦਾ ਮੰਨ ਲਓ ਵੀ ਟਾਈਮ ਘੱਟ ਲੱਗੇਗਾ ਰੋਜ਼ ਰੋਹ ਕੱਢਣ ਦੇ ਵਿੱਚ, ਉਹਦਾ ਛੋਟੇ ਦੇ ਵਿੱਚ ਟਾਈਮ ਜ਼ਿਆਦਾ ਲੱਗੇਗਾ ਰੋਹ ਕੱਢਣ ਨਾਲ।
ਹੂੰ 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 ਤੇ ਫਿਰ ਉਸ ਤੋਂ ਬਾਅਦ ਕੀ ਕੰਮ ਰਹਿੰਦਾ ਤੁਹਾਡਾ?
ਹਾਂਜੀ। ਉਹਦੇ ਬਾਅਦ ਚ ਰੋਹ ਕਰ ਲਈਦਾ, ਉਦੋਂ ਤੱਕ ਫਿਰ ਬਾਅਦ ਚ ਬੰਦੇ ਆ ਜਾਂਦੇ ਆ ਜੀ, ਫਿਰ ਉਹ ਆ ਕੇ ਆਪਣਾ ਇੱਧਰ ਸ਼ੁਰੂ ਕਰ ਦਿੰਦੇ ਆ ਫਿਰ।
ਹੂੰ ਨਾਲ ਦੀ ਨਾਲ ਕਰੀਏ ਅਸੀਂ ਤਾਂ ਦੱਸਦੇ ਜਾਓ ਤੁਸੀਂ।
ਹਾਂਜੀ ਹਾਂਜੀ।
ਹਾਂ
ਫਿਰ ਉਹਦੇ ਬਾਅਦ ਚ ਆਪਾਂ ਰੋਹ ਸਿੱਧੀ ਮੋਟਰ ਲਾਈ ਦੀ ਹੈ ਜੀ, ਛੋਟੀ ਛੋਟੀ ਮੋਟਰ ਲਾਈ ਦੀ ਹੈ, ਪਾਈਪ ਦੇ ਥਾਣੀ ਰੋਹ ਇਹਦੇ ਵਿੱਚ ਆ ਜਾਂਦੀ ਹੈ ਜੀ।
ਹੂੰ ਅੱਛਾ।
ਉਹਦੇ ਬਾਅਦ 'ਚ ਫਿਰ ਜਦੋਂ ਬੰਦੇ ਆ ਜਾਂਦੇ ਆ, ਫਿਰ ਕੜਾਹ ਰੱਖ ਕੇ ਰੋਹ ਦੇ ਵਿੱਚ ਪੁੰਨ ਲਈਦਾ।
ਨਹੀਂ, ਇਹ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਇੱਥੇ ਰੱਖੀ ਹੋਈ, ਇਹਦੇ ਉੱਪਰ ਥਾਰ ਜੀ ਵੱਜੀ ਹੋਈ ਹੈ, ਇਹਨੂੰ ਕੀ ਕਿ ਮੈਲ ਕਹਿ ਸਕਦੇ ਹਾਂ ਜਾਂ ਗੰਦ?
ਹਾਂਜੀ, ਇਹ ਮੈਲ ਜਿੱਦਾਂ ਜਿੱਦਾਂ ਗਰਮ ਹੁੰਦੀ ਜਾਏਗੀ, ਉੱਦਾਂ ਦਾ ਮੈਲ ਉੱਪਰ ਆਈ ਜਾਣੀ ਹੈ।
ਹੂੰ ਸੇਕਾ ਕਿਵੇਂ ਦਾ ਰਹਿੰਦਾ ਇਹਨਾਂ ਦਾ ਜਿਹੜਾ?
ਹਾਂਜੀ, ਸੇਕ ਤੇ ਫਿਰ ਹੋਣਾ ਹੀ ਹੈ, ਜਿੱਦਾਂ ਮੰਨ ਲਓ ਇਹ ਅੱਗ।
ਨਹੀਂ, ਮਤਲਬ ਕਿ ਇਹ ਵਾਲੇ ਸੇਕਾ ਇਹਨਾਂ ਨੂੰ ਨੋਰਮਲ ਹੋਊਗਾ, ਉਸ ਤੋਂ ਬਾਅਦ ਹੋਤੀ ਹੈ।
ਹਾਂਜੀ, ਇਹ ਮੰਨ ਲਓ ਜਿੱਦਾਂ ਉਹਦੀ ਵੇਸਟੇਜ, ਜਿਹੜੀ ਅੱਗ ਦੀ ਵੇਸਟੇਜ ਆ, ਉਹ ਬਾਹਰ ਜਾਂਦੀ ਆ, ਤੇ ਉਸੇ ਕਰਕੇ ਲਾਇਆ ਵੀ ਚੱਲ ਜਿਹੜੀ ਵੇਸਟੇਜ ਆ ਉਹ ਕਿਸੇ ਕੰਮ ਨਾ ਆ ਜੇ ਇੱਥੇ।
ਹੂੰ ਹੂੰ ਤਾਂ ਉਸ ਤੋਂ ਬਾਅਦ ਜਿਹੜਾ ਇਹ ਜਿਹੜੇ
ਹਾਂਜੀ, ਉਹਦੇ ਬਾਅਦ ਚ ਫਿਰ ਆਹ ਦੇਖੋ ਵਾਲ ਲਾਇਆ ਇੱਥੇ, ਉਹਦੇ ਬਾਅਦ ਰੋਹ ਫਿਰ ਸਿੱਧੀ ਕੜਾਹ ਦੇ ਵਿੱਚ ਆ ਜਾਂਦੀ ਹੈ ਇੱਥੇ ਜੀ।
ਹੂੰ ਹੂੰ
ਫਿਰ ਇਹਦੇ ਬਾਅਦ 'ਚ ਇੱਥੇ ਮੈਲ ਆ ਜਾਂਦੀ, ਫਿਰ ਇੱਥੋਂ ਕੱਢ ਕੇ ਬਾਅਦ ਚ ਇੱਧਰ ਸੁੱਟ ਦਈਦੀ ਹੈ।
ਅੱਛਾ ਦੀਪੂ ਵੀ, ਇਹ ਪਹਿਲੀ ਜਿੱਦਾਂ ਇਹ ਪੱਤ ਰੱਖੀ ਹੋਈ ਹੈ, ਤੇ ਕਿੰਨਾ ਟਾਈਮ ਲੱਗਦਾ ਇਹਨੂੰ ਕੱਢਣ ਦੇ ਵਿੱਚ?
ਇਹਨੂੰ ਮੰਨ ਲਓ ਘੰਟੇ ਦੇ ਘੰਟਾ ਸਵਾ ਘੰਟੇ ਦੇ ਵਿੱਚ ਵਿੱਚ ਨਿਕਲ ਜਾਂਦੀ ਹੈ ਜੀ।
ਹੂੰ ਤੇ ਕੁਝ ਜਿੱਦਾਂ ਪੇਸੀਆਂ ਦੇ ਰੂਪ ਦੇ ਵਿੱਚ ਵੀ ਹੁੰਦੇ ਆ, ਬਰਫੀ ਦੇ ਰੂਪ ਦੇ ਵਿੱਚ ਵੀ ਤੁਹਾਡੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ?
ਹਾਂਜੀ। ਹਾਂਜੀ, ਉਹ ਫਿਰ ਜਿੱਦਾਂ ਦੀ ਕਸਟਮਰ ਦੀ ਡਿਮਾਂਡ ਹੋਏ, ਉਹ ਜਿੱਦਾਂ ਦੀ ਫਿਰ ਕਸਟਮਰ ਦੀ ਡਿਮਾਂਡ ਹੋਏ, ਉਸ ਹਿਸਾਬ ਨਾਲ ਫਿਰ ਕਰ ਦਈਦਾ ਜੀ।
ਇਹਦੇ ਨਾਲ ਦੇ ਨਾਲ, ਹਾਂ। ਹੂੰ ਹੂੰ ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨਾ ਟਾਈਮ ਉਹ ਜਿਹੜਾ ਤੁਸੀਂ ਡਿਜ਼ਾਈਨ ਬੜੇ ਛੋਟੇ ਛੋਟੇ ਬਰਫੀਆਂ ਦੇ ਪੀਸ ਜਿਹੜੇ ਬਣਾਏ ਆ, ਉਹ ਸੇਮ ਫਰੇਮ ਜਿਹੜਾ ਪਹਿਲਾਂ ਬਣਿਆ ਹੁੰਦਾ ਕਿ ਤੁਸੀਂ ਆਰਡਰ ਤੇ ਬਣਾਇਆ ਹੋਇਆ ਉਹ ਵਾਲਾ?
ਹਾਂਜੀ, ਨਹੀਂ ਨਹੀਂ, ਇਹ ਤਾਂ ਆਰਡਰ ਤੇ ਬਣਾਇਆ ਹੋਇਆ ਉਦਾਂ ਹੀ, ਇਹ ਕਾਫੀ ਦੂਰ ਤੋਂ ਲੈ ਕੇ ਆਏ ਸੀਗੇ।
ਹੂੰ ਹੂੰ
ਇਹ ਬਸ ਜਿੱਦਾਂ ਦੀ ਕਸਟਮਰ ਦੀ ਡਿਮਾਂਡ ਹੋਏ ਉਸ ਹਿਸਾਬ ਨਾਲ ਸ਼ੱਕਰ, ਜੇ ਕੋਈ ਸ਼ੱਕਰ ਕੇ ਉਹਨੂੰ ਸ਼ੱਕਰ ਬਣਾ ਦਈਦਾ, ਜਿੱਦਾਂ ਸਿੰਪਲ ਕੇ ਸਿੰਪਲ ਬਣਾ ਦਈਦਾ, ਡਰਾਈ ਫਰੂਟ ਵਾਲਾ ਬਣਾ ਦਈਦਾ, ਜਿੱਦਾਂ ਕੋਈ ਕਸਟਮਰ ਕੇ ਉਸ ਹਿਸਾਬ ਨਾਲ ਡਿਮਾਂਡ ਪੂਰੀ ਕਰ ਦਈਦੀ ਹੈ।
ਹੂੰ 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 ਤੇ ਰੂਟੀਨ ਦੇ ਵਿੱਚ ਕਿੰਨਾ ਗੁੜ ਜਿਹੜਾ ਨਿਕਲ ਜਾਂਦਾ ਤੁਹਾਡੇ ਵੱਲੋਂ?
ਰੂਟੀਨ ਦੇ ਵਿੱਚ ਮੰਨ ਲਓ ਸੱਤਰ ਅੱਸੀ ਕਿਲੋ ਦੇ ਵਿੱਚ ਵਿੱਚ ਨਿਕਲ ਜਾਂਦਾ ਜੀ।
ਹੂੰ ਅਸੀਂ ਆਫ ਕੈਮਰਾ ਦੇਖਦੇ ਪਏ ਸੀ ਇੱਥੇ ਤੁਸੀਂ ਕਸਟਮਰ ਵੀ ਜਿਹੜੇ ਵਾਪਸ ਮੋੜੇ, ਉਹਦਾ ਕੀ ਕਾਰਨ ਸੀਗਾ?
ਹਾਂਜੀ, ਕਸਟਮਰ ਫਿਰ ਸਾਡੀ ਡਿਮਾਂਡ ਥੋੜੀ ਜ਼ਿਆਦਾ ਹੋ ਜਾਂਦੀ ਹੈ, ਲੋਕਾਂ ਨੂੰ ਪਤਾ ਵੀ ਸ਼ੁੱਧ ਨਿਕਲਦਾ ਆ, ਸਾਰੇ ਲੋਕਲ ਆ, ਲੋਕਲ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਗੁੜ ਚੰਗਾ ਮਿਲਦਾ, ਵਧੀਆ ਕੁਆਲਿਟੀ ਆ।
ਹੂੰ ਹੂੰ ਹੂੰ
ਇਸ ਕਰਕੇ ਕਿਉਂਕਿ ਕਈਆਂ ਨੂੰ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਸਾਡੇ ਕੋਲ ਲੈ ਕੇ ਜਾਣ ਡੇ ਆ, ਫਿਰ ਯਕੀਨ ਹੋ ਜਾਂਦਾ, ਤੇ ਫਿਰ ਸਾਨੂੰ ਵੀ ਯਕੀਨ ਦਾ ਥੋੜਾ ਖਿਆਲ ਰੱਖਣਾ ਚਾਹੀਦਾ ਵੀ ਇਹੋ ਨਹੀਂ ਵੀ ਅਸੀਂ ਪੈਸਾ ਦੀ ਜ਼ਿਆਦਾ ਠੱਗੀ ਮਾਰੀਏ, ਉਹ ਵੀ ਗੱਲ ਗਲਤ ਹੋ ਜਾਂਦੀ ਆ।
ਹੂੰ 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 ਤੇ ਰੇਟ ਕਿੱਦਾਂ ਦੇ ਰਹਿੰਦੇ ਆ ਤੁਹਾਡੇ ਜਿਹੜੇ?
ਰੇਟ ਤੁਹਾਡੇ ਬਹੁਤ ਨੋਰਮਲ ਹੈ ਜੀ, ਸੱਤਰ ਰੁਪਏ ਨੋਰਮਲ ਰੇਟ ਆ ਜੀ।
ਹੂੰ ਤੇ ਬਾਹਰ ਵੀ ਜਾਂਦਾ ਤੁਹਾਡਾ ਗੁੜ ਜਿਹੜਾ ਪਸੰਦ, ਜਿਵੇਂ ਲੋਕਾਂ ਦੀ ਤਾਂ ਬਣੀ ਹੋਈ ਲੋਕਲ ਜਿਹੜੀ ਹੈਗੀ ਹੈ?
ਹਾਂਜੀ ਹਾਂਜੀ ਹਾਂਜੀ, ਲੋਕ ਆਪਣੇ ਮੰਨ ਲਓ ਇੱਧਰ ਰਿਸ਼ਤੇਦਾਰਾਂ ਨੂੰ ਜ਼ਿਆਦਾ ਘੱਲ ਦਿੰਦੇ ਆ, ਜਿਹਨਾਂ ਨੂੰ ਹਾਂ ਪਤਾ ਵੀ ਉੱਥੋਂ ਗੁੜ ਵਧੀਆ ਮਿਲਦਾ ਹੈ, ਜ਼ਿਆਦਾ ਰਿਸ਼ਤੇਦਾਰਾਂ ਨੂੰ ਲੈ ਕੇ ਜਾਂਦੇ ਆ।
ਹੂੰ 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 ਜਿਹੜੀ ਬਰਫੀ ਤੁਸੀਂ ਬਣਾਉਂਦੇ ਹੋ, ਇਹਦੇ ਵਿੱਚ ਕਿਹੜਾ ਕਿਹੜਾ ਮਟੀਰੀਅਲ, ਕਿਉਂਕਿ ਦੇਖੇ ਤੇ ਮੂੰਗਫਲੀ ਦੇ ਦਾਣੇ ਆ ਨਾ, ਜਿੱਦਾਂ ਹੋਰ ਵੀ ਗਿਰੀਆਂ ਵਗੈਰਾ ਵਿੱਚ ਪਾਈਆਂ ਹੋਈਆਂ, ਕੀ ਕੀ ਮਟੀਰੀਅਲ ਜਿਹੜਾ ਤੁਹਾਡੇ ਵੱਲੋਂ ਪਾਇਆ ਜਾਂਦਾ?
ਹਾਂਜੀ ਹਾਂਜੀ, ਇਹ ਜਿਸ ਹਿਸਾਬ ਨਾਲ ਕੋਈ ਕਹੇ ਉਸੇ ਹਿਸਾਬ ਨਾਲ ਡਿਮਾਂਡ ਕਰ ਦਈਦੀ ਹੈ ਜੀ।
ਹੂੰ
ਹਾਂਜੀ, ਜੇ ਕੋਈ ਜਿੱਦਾਂ ਮਰਜ਼ੀ ਕੋਈ ਕੋਈ ਕੁਛ ਵੀ ਲੈ ਕੇ ਆ ਸਕਦਾ, ਅਸੀਂ ਉਸ ਉਹਨਾਂ ਦੇ ਸਾਹਮਣੇ ਹੀ ਉਹ ਚੀਜ਼ ਵਿੱਚ ਗੁੜ ਦੇ ਵਿੱਚ ਪਾ ਕੇ ਤਿਆਰ ਕਰਕੇ ਦੇ ਦਿੰਦੇ ਹਾਂ।
ਹੂੰ ਅੱਛਾ, ਜਿਹੜਾ ਉਹਨਾਂ ਨੇ ਸਮਾਨ ਪਾਉਣਾ ਉਹ ਖੁਦ ਲੈ ਕੇ ਆਉਂਦੇ ਆ, ਤੁਸੀਂ ਨਹੀਂ ਐ ਕੁਝ?
ਹਾਂ, ਉਹ ਖੁਦ ਲੈ ਕੇ ਆ। ਨਹੀਂ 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 ਨਹੀਂ, ਆਪਣਾ ਇਹ 'ਚ ਕੋਈ ਰੋਲ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਵਾਰਾ ਨਹੀਂ ਖਾਂਦਾ।
ਹੂੰ ਹੂੰ ਹੂੰ
ਕੋਈ ਆਪਣਾ ਕੋਈ ਵੀ ਸਮਾਨ ਲੈ ਕੇ ਆਏ, ਉਹਦੇ ਸਾਹਮਣੇ ਪਾ ਕੇ ਤਿਆਰ ਕਰਕੇ ਫੜਾ ਦਈਦਾ ਜੀ ਗੁੜ।
ਹੂੰ ਠੀਕ ਹੈ।
ਹਾਂਜੀ,
ਤਾਂ ਹੁਣ ਤੱਕ ਡੇਲੀ ਰੂਟੀਨ ਦੇ ਵਿੱਚ ਕਿੰਨੇ ਕੁ ਕਸਟਮਰ ਜਿਹੜੇ ਤੁਹਾਡੇ ਇੱਥੇ ਆ ਜਾਂਦੇ ਆ?
ਕਸਟਮਰ ਦਾ ਕੋਈ ਇੰਨਾ ਗਿਣਤੀ ਨਹੀਂ ਹੈਗੀ ਜੀ, ਕਸਟਮਰ ਕਾਫੀ ਜ਼ਿਆਦਾ ਵਾਪਿਸ ਵੀ ਜਾਂਦੇ ਆ।
ਹੂੰ ਹੂੰ
ਤੇ ਹੁਣ ਫਿਰ ਕੀ ਕਰ ਸਕਦੇ ਹੁਣ, ਇਸੇ ਕਰਕੇ ਆਪਾਂ ਇੱਕ ਹੋਰ ਚੁੰਬਾ ਨਾਲ ਤਿਆਰ ਕੀਤਾ ਆਪਣੇ, ਵੀ ਚਲੋ ਥੋੜਾ ਬਹੁਤਾ ਤੇ ਚਲੋ ਕੰਟਰੋਲ ਹੋ ਜਾਣ, ਕਿਉਂਕਿ ਗਾਹਕ ਫਿਰ ਕਈ ਵਾਰ ਕਾਫੀ ਦੂਰ ਦੂਰ ਤੋਂ ਵੀ ਆਉਂਦੇ ਆ, ਕਈ ਵਾਰ ਨਿਰਾਸ਼ ਹੋ ਕੇ ਜਾਣਾ ਪੈਂਦਾ ਉਹਨਾਂ ਨੂੰ ਵੀ ਯਾਰ ਆਪਾਂ ਇੰਨੀ ਦੂਰ ਤੋਂ ਗੁੜ ਲੈਣ ਵੀ ਆਏ ਤੇ ਗੁੜ ਮਿਲਿਆ ਵੀ ਨਹੀਂ ਹੈਗਾ।
ਹੂੰ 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 ਕਿੰਨੀ ਕੁ ਕੁਆਂਟੀਟੀ ਜਿਹੜੀ ਕੱਢ ਲੈਂਦੇ ਹੋ ਤੁਸੀਂ ਗੁੜ ਦੀ?
ਗੁੜ ਦੀ ਮੰਨ ਲਓ ਵੀ ਹੁਣ ਇਸ ਵੇਲੇ ਸੱਤਰ ਅੱਸੀ ਕਿਲੋ ਦੇ ਵਿੱਚ ਵਿੱਚ ਨਿਕਲ ਲਿਆ, ਹੁਣ ਮੰਨ ਲਓ ਡਬਲ ਹੋ ਜੂ।
ਹੂੰ ਡੇਲੀ ਜਿਹੜੀ ਆ।
ਹਾਂਜੀ, ਹੁਣ ਇੱਕ ਇੱਕ ਦਿਨ ਦੀ ਆ, ਬਾਰਾਂ ਘੰਟੇ ਦੀ ਆ, ਤੇ ਮੰਨ ਲਓ ਫਿਰ ਡਬਲ ਹੋ ਜੂਗੀ ਹੁਣ।
ਹੂੰ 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 ਤੇ ਕੁਝ ਐਂ ਦੇ ਕਸਟਮਰ ਵੀ ਹੁੰਦੇ ਆ ਜਿਹੜੇ ਤੁਹਾਨੂੰ ਫੋਨ ਕਰਦੇ ਕਿ ਦੀਪੂ ਭਈਆ, ਸਾਨੂੰ ਇੰਨਾ ਗੁੜ ਚਾਹੀਦਾ ਜਾਂ ਇੰਨੀ ਸ਼ੱਕਰ ਚਾਹੀਦੀ ਹੈ?
ਹਾਂਜੀ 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 ਬਹੁਤ ਜ਼ਿਆਦਾ ਜੀ, ਗਿਣਤੀ ਨਹੀਂ ਰਹਿੰਦੀ ਹੁਣ ਤੇ ਵੀ ਕੌਣ ਫੋਨ ਕਰਨ ਡਿਆ, ਯਾਦ ਭੁੱਲ ਜਾਂਦਾ ਕਾਫੀ ਵਾਰ।
ਹੂੰ ਹੂੰ
ਫਿਰ ਕਈ ਵਾਰ ਗਾਹਕ ਸਿੱਧੇ ਇੱਥੇ ਆ ਜਾਂਦੇ ਆ, ਪੁੱਛਦੇ ਆ ਗੁੜ, ਯਾਰ ਉਹਦਾ ਤੇ ਸਾਨੂੰ ਖਿਆਲ ਭੁੱਲ ਚੁੱਕਿਆ।
ਹੂੰ ਹੂੰ
ਫਿਰ ਉਹ ਕਹਿੰਦੇ ਚਲੋ ਕੋਈ ਨਾ, ਫਿਰ ਉਹਨਾਂ ਦੇ ਫਿਰ ਵੀ ਉਹਨਾਂ ਨੂੰ ਨਿਰਾਸ਼ ਨਹੀਂ ਹੁੰਦੇ ਜੀਦਾ ਵੀ ਚਲੋ ਥੋੜਾ ਬਹੁਤਾ ਕਰਕੇ ਅੱਗਾ ਪਿੱਛਾ ਉਹਨਾਂ ਨੂੰ ਵੀ ਤੋਰ ਦਈਦਾ ਨਾਲ ਹੀ।
ਹੂੰ ਅਹ ਕੁਝ ਜਿਵੇਂ ਫੋਨ ਕਰਦੇ, ਜਿਵੇਂ ਮੈਂ ਪਹਿਲਾਂ ਕਿਹਾ, ਉਹਨਾਂ ਦੇ ਕੁਝ ਐਕਸਟਰਾ ਚਾਰजेस ਵੀ ਹੁੰਦੇ ਆ? ਕਿਉਂਕਿ ਹਾਂ ਹੂੰ
ਨਹੀਂ ਨਹੀਂ ਨਹੀਂ, ਐਕਸਟਰਾ ਚਾਰਜੇਸ ਕੋਈ ਨਹੀਂ ਹੈਗੇ। ਜੋ ਗੁੜ ਦੀ ਡਿਮਾਂਡ ਸਾਡੀ ਹੈਗੀ ਹੈ, ਪ੍ਰਾਈਸ ਉਹ ਫਿਕਸ ਹੈ ਜੀ।
ਇਹਨਾਂ ਵਿੱਚ ਮਿਕਸ ਕੀ ਕਰਦੇ? ਕਿਉਂਕਿ ਜੇਕਰ ਲੋਕਲ ਜੇ ਗੱਲਬਾਤ ਕਰੀਏ, ਪ੍ਰਵਾਸੀਆਂ ਦੀ ਜਿਵੇਂ ਗੱਲਬਾਤ ਕਰੀਏ, ਉਹਨਾਂ ਕੋਲ ਗੁੜ ਲਈਏ, ਉਹ ਗੁੜ ਦੇ ਵਿੱਚ ਤੇ ਇਸ ਗੁੜ ਦੇ ਵਿੱਚ ਕੀ ਫਰਕ ਹੁੰਦਾ ਹੈ?
ਹਾਂਜੀ, ਇਹ ਦੇਖੋ, ਇਹ ਸਾਡੇ ਮੰਨ ਲਓ ਬਜ਼ੁਰਗਾਂ ਨੇ ਇਹ ਤਰੀਕਾ ਵਰਤਿਆ ਆ, ਇਹ ਬਿਲਕੁਲ ਦੇਸੀ ਤਰੀਕਾ ਹੈ ਗੁੜ ਬਣਾਉਣ ਦਾ ਜੀ।
ਹੂੰ
ਹੁਣ ਪ੍ਰਵਾਸੀ ਤਾਂ ਤੁਹਾਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਆ ਵੀ ਵਿੱਚ ਖੰਡ ਪਾਉਂਦੇ ਆ, ਕੈਮੀਕਲ ਪਾਉਂਦੇ ਆ, ਵੀਹ ਤਰ੍ਹਾਂ ਦੀਆਂ ਚੀਜ਼ਾਂ ਪਾਉਂਦੇ ਆ, ਪਰ ਅਸੀਂ ਤਾਂ ਬਣਾਉਂਦੇ ਹੀ ਦੇਸੀ ਆ ਨਾ।
ਹੂੰ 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 ਤਾਂ ਕੁਝ ਮਿਕਸ ਨਹੀਂ ਕਰਦੇ ਇਹਦੇ ਵਿੱਚ?
ਹਾਂਜੀ, ਉਹ ਭੱਠੀ ਦਾ ਗੁੜ ਕੁਛ ਨਹੀਂ ਜੀ, ਇੱਕ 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 ਰੁਪਏ ਦਾ ਵੀ ਕੁਛ ਨਹੀਂ ਵਿੱਚ ਹੈਗਾ ਜੀ।
ਹੂੰ ਜੇਕਰ ਕਿਸੇ ਨੇ ਬਾਹਰ ਮੰਗਵਾਉਣਾ ਹੋਵੇ ਤੇ ਭੇਜ ਦਿੰਦੇ ਤੁਸੀਂ ਗੁੜ?
ਬਾਹਰ ਫਿਰ ਇੱਥੋਂ ਨਹੀਂ ਸਾਡੇ ਕੋਲ ਪੂਰਾ, ਬਾਹਰ ਫਿਰ ਭੇਜਣਾ ਥੋੜਾ ਮੁਸ਼ਕਿਲ ਹੋ ਜਾਂਦਾ ਜੀ ਸਾਨੂੰ।
ਕਹਿ- ਲੱਗਦਾ ਨਹੀਂ ਹੈਗਾ ਕਿ ਐ ਮਨ ਨਹੀਂ ਕਰਦਾ ਕਿ ਜੇ ਲੋਕਲ ਤਾਂ ਸਾਡੇ ਲੈਂਦੇ ਪਏ ਆ, ਕਿਤੇ ਬਾਹਰ ਦੀ ਕੰਟਰੀ ਨੂੰ ਜਾਂ ਬਾਹਰ ਵੀ ਵੀ
ਨਹੀਂ, ਬਾਹਰ ਮੰਨ ਲਓ ਇੱਥੋਂ ਜਿੱਦਾਂ ਆਪਣੇ ਲਾਗੇ ਛਾਗੇ ਲੋਕ ਆਪਣੇ ਰਿਸ਼ਤੇਦਾਰਾਂ ਦੇ ਜਿੱਦਾਂ ਬਾਹਰ ਆ, ਉਹ ਲੈ ਕੇ ਜਾਂਦੇ ਆ, ਭੇਜਦੇ ਵੀ ਹੈਗੇ ਆ, ਪਰ ਜੇ ਹੁਣ ਕਵਾਂਗੇ ਆਪਾਂ ਸਿੱਧਾ ਭੇਲੀਏ ਤੇ ਫਿਰ ਇੱਥੋਂ ਸਾਡੇ ਕੋਲ ਇੱਥੋਂ ਡਿਮਾਂਡ ਨਹੀਂ ਪੂਰੀ ਹੋਣ ਦੀ ਹੈ ਤੇ ਚਲੋ ਦੇਖਾਂਗੇ ਨੈਕਸਟ ਈਅਰ ਸ਼ਾਇਦ ਕੁਛ ਹੋ ਜੇ ਤੇ ਕਰਾਂਗੇ।
ਹੂੰ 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 ਜੇਕਰ ਕੋਈ ਫੋਨ ਕਰਕੇ ਗੁੜ ਮੰਗਵਾਉਣਾ ਚਾਹੁੰਦਾ ਹੈ, ਇਦਾਂ ਦੇ ਵੈਸੇ ਦੂਰ ਦੂਰ ਤੱਕ ਤੁਹਾਡੇ ਬੇਲਣ ਦਾ ਨਾਂ, ਤੁਹਾਡਾ ਨਾਂ ਵੱਜਦਾ, ਜੇਕਰ ਫਿਰ ਵੀ ਕੋਈ ਮੰਗਵਾਉਣਾ ਚਾਹੁੰਦਾ ਤਾਂ ਤੁਸੀਂ ਨੰਬਰ ਆਪਣਾ ਮੈਂਸ਼ਨ,
ਹਾਂਜੀ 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 ਹਾਂਜੀ, ਇਹ ਨੰਬਰ ਮੈਂਸ਼ਨ ਕਰ ਦਾਂਗੇ ਜੀ।
ਨੰਬਰ ਇੱਕ ਵਾਰੀ ਬੋਲ ਸਕਦੇ ਕੀ ਨੰਬਰ ਤੁਹਾਡਾ?
ਹਾਂਜੀ, ਅਠਾਨਵੇਂ ਅਠੱਤਰ ਪਚਾਨਵੇਂ ਪੈਂਹਠ ਇਕਿਆਸੀ ਜੀ।
ਇੱਕ ਵਾਰ ਫੇਰ ਰਿਪੀਟ ਕਰ ਦਿਓ।
ਹਾਂਜੀ, ਅਠਾਨਵੇਂ ਅਠੱਤਰ ਪਚਾਨਵੇਂ ਪੈਂਹਠ ਇਕਿਆਸੀ।
ਦੀਪੂ ਭਾਈ, ਇਹ ਬੇਲਣਾ ਕਿੰਨੇ ਤੋਂ ਕਿੰਨੇ ਟਾਈਮ ਤੱਕ ਜਿਹੜਾ ਇੱਥੇ ਓਪਨ ਰੱਖਦੇ ਹੋ ਤੁਸੀਂ?
ਆਪਾਂ ਬਾਰਾਂ ਘੰਟੇ ਇੱਥੇ ਹੋਈਦਾ ਜੀ, ਮੰਨ ਲਓ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਸਾਢੇ ਛੇ ਵਜੇ ਤੱਕ ਇੱਥੇ ਹੁੰਦੇ ਜੀ ਆਪਾਂ।
ਸਵੇਰ ਤੋਂ ਲੈ ਕੇ? ਹੂੰ
ਹਾਂਜੀ,
ਹੂੰ ਜਿਹੜੇ ਲੋਕਾਂ ਦੀ ਤੁਹਾਡਾ ਗੁੜ ਪਸੰਦ ਬਣੀ ਹੋਈ ਹੈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੇ ਇਹੋ ਕਹਿੰਦੇ ਵੀ ਬਸ ਹੈ ਤੇ ਸਾਡੇ ਕੋਲ ਵੈਰਾਈਟੀ ਬਿਲਕੁਲ ਸ਼ੁੱਧ ਆ, ਹੰਡਰਡ ਪਰਸੈਂਟ ਬਿਲਕੁਲ ਸ਼ੁੱਧ ਗੁੜ ਹੈ ਜੀ।
ਹੂੰ ਹੂੰ
ਸਾਰਿਆਂ ਨੂੰ ਪਤਾ ਵੀ ਹੈਗਾ ਵੀ ਹਾਂ ਉੱਥੇ ਗੁੜ ਸ਼ੁੱਧ ਮਿਲਦਾ ਹੈ ਜੀ। ਹਾਂਜੀ।
ਠੀਕ। ਸੋ ਸੋ ਇਹ ਸੀਗੇ ਦੀਪੂ ਭਈਆ, ਜਿਹੜਾ ਦਾ ਪੈੜਾ ਪਿੰਡ ਪਹਾੜੀਪੁਰ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਬੇਲਣ ਲਗਾਇਆ ਹੋਇਆ, ਜਿੱਥੇ ਦੂਰ ਦੂਰ ਤੋਂ ਲੋਕੀ ਆ ਕੇ ਗੁੜ ਜਿਹੜਾ ਉਹ ਲੈ ਕੇ ਜਾਂਦੇ ਨੇ। ਤੇ ਉਹਨਾਂ ਨੇ ਆਪਣਾ ਨੰਬਰ ਵੀ ਮੈਂਸ਼ਨ ਕੀਤਾ ਕਿ ਜੇਕਰ ਲੋਕ ਫੋਨ ਦੇ ਰਾਹੀਂ ਵੀ ਗੁੜ ਮੰਗਵਾਉਣਾ ਚਾਹੁੰਦੇ ਹੋਣ ਤਾਂ ਉਹਨਾਂ ਦੇ ਨੰਬਰ ਤੇ ਜਿਹੜੀ ਕਾਲ ਕਰ ਸਕਦੇ ਨੇ। ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਦੇ ਹਾਂ ਕਿਸੇ ਹੋਰ ਥਾਂ ਦੇ ਉੱਤੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਮੈਂ ਨੀਰੂ, ਸਤਿ ਸ਼੍ਰੀ ਅਕਾਲ।